Punjab ਦੀ ਸਿਆਸਤ 'ਚ ਹੋਣ ਜਾ ਰਿਹਾ ਹੈ ਇੱਕ ਵੱਡਾ ਧਮਾਕਾ। ਜਲੰਧਰ ਵੈਸਟ ਤੋਂ Sheetal Angural, ਜੋ ਕਿ ਪਹਿਲੇ ਆਮ ਆਦਮੀ ਪਾਰਟੀ ਦੇ ਐਮਐਲਏ ਸਨ, ਉਸ ਤੋਂ ਬਾਅਦ ਬੀਜੇਪੀ ਦੇ ਵਿੱਚ ਸੁਸ਼ੀਲ ਰਿੰਕੂ ਦੇ ਨਾਲ ਸ਼ਾਮਲ ਹੋਏ ਸਨ, ਅੱਜ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ। ਬਹੁਤ ਹੀ ਵੱਡੀ ਖਬਰ, ਪੰਜਾਬ ਦੇ ਵਿੱਚ ਇੱਕ ਬਹੁਤ ਹੀ ਸਿਆਸਤ 'ਚ ਵੱਡਾ ਧਮਾਕਾ ਹੋਣ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ Sheetal Angural ਸੁਸ਼ੀਲ ਰਿੰਕੂ ਦੇ ਨਾਲ ਬੀਜੇਪੀ 'ਚ ਸ਼ਾਮਲ ਹੋਏ ਸੀ, ਆਮ ਆਦਮੀ ਪਾਰਟੀ 'ਚ ਉਹਨਾਂ ਨੇ ਅਸਤੀਫਾ ਦਿੱਤਾ ਸੀ। ਜਿੱਦਾਂ ਕਿ ਚੋਣਾਂ ਖਤਮ ਹੋਣ ਤੋਂ ਬਾਅਦ ਤਿੰਨ ਤਰੀਕ ਨੂੰ ਸਪੀਕਰ ਨੇ ਉਹਨਾਂ ਨੂੰ ਸੱਦਿਆ ਸੀ ਅਸਤੀਫੇ ਨੂੰ ਲੈ ਕੇ ਗੱਲਬਾਤ ਕਰਨ ਲਈ। ਉਸ ਤੋਂ ਪਹਿਲਾਂ ਹੀ Sheetal Angural ਨੇ ਅਸਤੀਫਾ ਵਾਪਸ ਲੈ ਲਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੈਂ ਆਪਣੀ ਮੈਂਬਰਸ਼ਿਪ ਵਾਪਸ ਲੈਣਾ ਹਾਂ। ਜੇ Sheetal Angural ਦਾ ਪਿਛੋਕੜ ਦਸੀਏ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਸੁਸ਼ੀਲ ਰਿੰਕੂ ਨੂੰ ਬਹੁਮਤ ਦੇ ਨਾਲ ਹਰਾ ਕੇ ਐਮਐਲਏ ਬਣੇ ਸਨ ਆਮ ਆਦਮੀ ਪਾਰਟੀ ਦੇ। ਉਸ ਤੋਂ ਬਾਅਦ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬੀਜੇਪੀ ਦੇ ਉੱਤੇ ਕਾਫੀ ਤੰਜ ਕੱਸੇ ਸਨ ਕਿ ਆਪਰੇਸ਼ਨ ਲੋਟਸ ਨੂੰ ਲੈ ਕੇ ਉਹਨਾਂ ਨੇ ਬਹੁਤ ਹੀ ਵੱਡੀਆਂ ਗੱਲਾਂ ਕੀਤੀਆਂ ਸਨ। ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਇਲਜ਼ਾਮ ਲਗਾਏ ਸਨ ਬੀਜੇਪੀ ਤੇ। ਉਸ ਤੋਂ ਬਾਅਦ ਯੂ ਟਰਨ ਲੈਂਦੇ ਹੋਏ ਉਹ ਸੁਸ਼ੀਲ ਰਿੰਕੂ ਦੇ ਨਾਲ ਬੀਜੇਪੀ 'ਚ ਸ਼ਾਮਲ ਹੋ ਜਾਂਦੇ ਹਨ ਤੇ ਹੁਣ ਚੋਣਾਂ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਫਿਰ ਇੱਕ ਵਾਰ ਆਪਣਾ ਅਸਤੀਫਾ ਵਾਪਸ ਲੈ ਲਿਆ ਹੈ, ਜਿੱਦਾਂ ਕਿ ਸਪੀਕਰ ਨੇ ਉਹਨਾਂ ਨੂੰ ਸੱਦਿਆ ਸੀ ਅਸਤੀਫੇ ਦੇ ਬਾਰੇ ਗੱਲਬਾਤ ਕਰਨ ਲਈ, ਲੇਕਿਨ ਉਸ ਤੋਂ ਪਹਿਲੇ ਹੀ Sheetal Angural ਨੇ ਬਹੁਤ ਹੀ ਵੱਡਾ ਧਮਾਕਾ ਕਰ ਦਿੱਤਾ ਹੈ ਆਪਣਾ ਅਸਤੀਫਾ ਵਾਪਸ ਲੈ ਕੇ। ਜਿੱਦਾਂ ਕਿ ਜਲੰਧਰ ਦੇ ਵਿੱਚ ਕਿਆਸ ਲਗਾਏ ਜਾ ਰਹੇ ਸਨ ਕਿ ਇੱਥੋਂ ਕਿਹੜਾ ਐਮਐਲਏ ਜਿਮਨੀ ਚੋਣ ਲੜੇਗਾ, ਲੇਕਿਨ ਜਿਮਨੀ ਚੋਣ ਤਾਂ ਕੀ ਲੜਨੀ ਸੀ, ਲੇਕਿਨ Sheetal Angural ਨੇ ਜਿਹੜੇ ਐਮਐਲਏ ਬਣਨ ਦੀ ਆਸ ਸੀ ਲੋਕਾਂ ਦੀ, ਉਹ ਖਤਮ ਕਰ ਦਿੱਤੀ ਹੈ। ਹੁਣ ਕਿਆਸ ਇਹ ਲਗਾਏ ਜਾ ਰਹੇ ਹਨ ਕਿ ਉਹ ਆਮ ਆਦਮੀ ਪਾਰਟੀ 'ਚ ਵਾਪਸ ਜਾਣਗੇ ਜਾਂ ਬੀਜੇਪੀ ਨੂੰ ਅਲਵਿਦਾ ਕਹਿਣਗੇ। ਜਿਸ ਤਰੀਕੇ ਨਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਐਮਐਲਏ Sheetal Angural ਨੇ ਪਹਿਲਾਂ ਮੋਦੀ ਦਾ ਪਰਿਵਾਰ ਲਿਖਿਆ ਹੋਇਆ ਸੀ ਅਤੇ ਲੋਗੋ ਵੀ ਬੀਜੇਪੀ ਦਾ ਪਿੱਛੇ ਲੱਗਾ ਹੋਇਆ ਹੈ, ਲੇਕਿਨ ਹੁਣ ਬੀਜੇਪੀ ਦਾ ਲੋਗੋ ਹਟਾ ਕੇ ਤੇ ਮੋਦੀ ਦਾ ਪਰਿਵਾਰ ਨੂੰ ਵੀ ਹਟਾ ਦਿੱਤਾ ਤੇ Sheetal Angural ਐਮਐਲਏ ਲਿਖਿਆ ਹੋਇਆ ਹੈ ਕੱਲਾ, ਤੇ ਪ੍ਰੋਫਾਈਲ ਪਿਕ ਵੀ ਆਪਣੀ ਚੇਂਜ ਕਰ ਲਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ Sheetal Angural Aam Aadmi party 'ਚ ਹੀ ਵਾਪਸ ਜਾਂਦੇ ਹਨ ਜਾਂ ਬੀਜੇਪੀ ਨੂੰ ਅਲਵਿਦਾ ਕਹਿੰਦੇ ਹਨ। ਇਹ ਹੁਣ Sheetal Angural ਖੁਦ ਹੀ ਦੱਸ ਸਕਦੇ ਹਨ।